ਕੀ ਚੱਲੀ ਜਾਰੀ ਹੈ ਕੀ ਕਰਨ ਆ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ 26 ਜਨਵਰੀ ਦੇ ਮੱਦੇਨਜ਼ਰ ਰੱਖਦੇ ਹੋਏ ਵਕਫ ਵਕ ਡਿਊਟੀਆਂ ਲਗਾਈਆਂ ਗਈਆਂ ਨੇ ਜਿਸ ਦੇ ਦੌਰਾਨ ਅੱਜ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਦੀ ਕਰਨ ਆਏ ਆ ਇਸ ਦੇ ਵਿੱਚ ਸਾਡੇ ਨਾਲ ਡੀਐਸਪੀ ਸਿਟੀ 1 ਹਰਬੰਸ ਸਿੰਘ ਜੀ ਡੀਐਸਪੀ ਮਨਮੋਨ ਸਰਨਾ ਜੀ ਐਸਐਚਓ ਕੋਤਵਾਲੀ ਐਸਐਚਓ ਕਨਾਲ ਕਲੋਨੀ ਤੇ ਬਾਕੀ ਸਾਡੀ ਪੀਸੀਆਰ ਦੀ ਟੀਮ ਸਾਡੇ ਨਾਲ ਹੈਗੀ ਆ ਇਸ ਤੋਂ ਇਲਾਵਾ ਐਂਟੀ ਸੈਪਟਾਇਟ ਟੀਮ ਦੀ ਵੀ ਜੀ ਹੈ ਅਸੀਂ ਵਕ ਵਕ ਟੀਮਾਂ ਜਿਹੜੀਆਂ ਹੈਗੀਆਂ ਨੇ ਬਣਾਈਆਂ ਨੇ ਜਿਦੇ ਵਿੱਚ ਕੁਸ਼ਤੀਮਾਂ ਸਾਡੀ ਪਲੇਟਫਾਰਮ ਦੀ ਚੈਕਿੰਗ ਕਰ ਰਹੀਆਂ ਨੇ ਕੁਝ ਜਿਹੜੀਆਂ ਜਿੱਥੇ ਪਬਲਿਕ ਦੀ ਇਹ ਵਿਕਲਪ پارک ਹੁੰਦੇ ਨੇ ਉਹਨਾਂ ਦੀ ਸਾਡੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਕੁਝ ਜਿੱਥੇ ਟਿਕਟਕਾਂ ਵਗੈਰਾ ਘਟੀਆਂ ਜਾਂਦੀਆਂ ਜਿੱਥੇ ਪਬਲਿਕ ਨੇ ਕਤਾਰਾ ਹੁੰਦੀਆਂ ਲੈਣਾ ਲੱਗਿਆ ਹੁੰਦੀਆਂ ਨੇ ਸੋ ਅਸੀਂ ਵਕ ਵਕ ਟੀਮਾਂ ਬਣਾ ਕੇ ਵਕ ਵਕ ਪਲੇਸਸ ਦੀ ਚੈਕਿੰਗ ਕਰ ਰਹੇ ਹਾਂ ਇਸ ਤੋਂ ਇਲਾਵਾ ਵੀ ਸਾਡੇ ਵੱਲੋਂ ਜਿਹੜੇ ਮੇਨ ਮਾਰਕੀਟ ਦੇ ਜਗ੍ਹਾ ਹੈਗੀਆਂ ਉਹਨਾਂ ਤੇ ਫੈਸਲਾਕ ਮਾਰਚ ਆਰਗੇਨਾਈਜ਼ ਕੀਤੇ ਜਾ ਰਹੇ ਨੇ ਤੇ ਜਿਹੜੇ ਰੇਲਵੇ ਸਟੇਸ਼ਨ ਤੋਂ ਇਲਾਵਾ ਜਿਹੜੇ ਹੋਟਲਸ ਹੈਗੇ ਆ ਜਾਂ ਧਰਮਸ਼ਾਲਾ ਸਰਾਂ ਜਿੱਥੇ ਲੋਕ ਆ ਕੇ ਠਹਿਰਦੇ ਨੇ ਉਹਨਾਂ ਜਗ੍ਹਾ ਦੀ ਵੀ ਅਸੀਂ ਚੈਕਿੰਗ ਕਰ ਰਹੇ ਆ ਇਸ ਤੋਂ ਇਲਾਵਾ ਰਾਤ ਨੂੰ ਜਿਹੜਾ ਹੈਗਾ ਸਾਡੇ ਵੱਲੋਂ ਸਪੈਸ਼ਲ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ ਕਿ ਜਿਹੜੀ ਫੋਰਸ ਦੀ ਪ੍ਰੈਜ਼ੈਂਸ ਜਿਹੜੀ ਹੈਗੀ 24 ਆਵਰਸ ਰਹੇ ਤਾਂ ਕਿ ਜਿਹੜਾ 26 ਜਨਵਰੀ ਦਾ ਤਿਹਾਰ ਹੈਗਾ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਮਨਾਈਏ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੁੰਦਾ ਤੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਇਸ ਤਿਹਾਰ ਦੇ ਵਿੱਚ ਵੱਧ ਵੱਧ ਹਿੱਸਾ ਲਿਆ ਜਾਵੇ ਤਾਂ ਕਿ ਜਿਹੜਾ ਕਿ ਰਿਪਬਲਿਕ ਡੇ ਸਾਰੇ ਇੰਡੀਆ ਦਾ ਇੱਕ ਮ ਇਸ ਦੇ ਨਾਲ ਨਾਲ ਅਸੀਂ ਜਿਹੜੇ ਕੋਈ ਸ਼ਰਾਰਤੀ ਬੰਦੇ ਨੇ ਉਹਨਾਂ ਨੂੰ ਮੈਸੇਜ ਹੀ ਦੇਣਾ ਚਾਹਾਂਗੇ ਕਿ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਇਹ ਇਸ ਚੀਜ਼ ਦੇ ਸੰਬੰਧੀ ਬੜੀ ਸਖਤੀ ਬਣਾਈ ਜਾ ਰਹੀ ਹੈ ਜਿਹੜਾ ਵੀ ਬੰਦਾ ਕੋਈ ਸ਼ੱਕੀ ਚੀਜ਼ ਜਾਂ ਸ਼ੱਕੀ ਵਸਤੂ ਜਾਂ ਇਦਾਂ ਦੀ ਕੋਈ ਚੀਜ਼ ਕਿਸੇ ਦੇ ਧਿਆਨ ਦੇ ਵਿੱਚ ਆਉਂਦੀ ਹੈ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਵੇ ਤੇ ਜੇਕਰ ਸਾਡੇ ਵੱਲੋਂ ਕਿਸੇ ਬੰਦੇ ਨੂੰ ਅਸੀਂ ਸਾਡੇ ਧਿਆਨ ਦੇ ਵਿੱਚ ਆਉਂਦਾ ਕੋਈ ਸ਼ੱਕੀ ਬੰਦਾ ਮਿਲਦਾ ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰਾਂਗੇ ਸਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਤਿਹਾਰ ਆਗਾ ਕੋਈ ਕਿਸੇ ਤਰ੍ਹਾਂ ਦੀ ਕੋਈ ਇੰਕਲਟ ਵੀ ਹੈ ਤੁਹਾਡੇ ਕੋਲ ਆ ਡੈਫੀਨਿਟਲੀ ਹਰੇਕ ਵਾਰ ਹਰੇਕ ਸਾਲ ਜਦੋਂ ਵੀ ਪਬਲਿਕ ਡੇ ਦੇ ਉੱਪਰ ਸਾਨੂੰ ਕੋਈ ਸਪੈਸਿਫਿਕ ਇਨਪੁਟਸ ਹੁੰਦੀਆਂ ਨੇ ਨਾ ਕੋਈ ਜਨਰਲ ਇਨਪੁਟਸ ਹੁੰਦੀਆਂ ਨੇ ਸੋ ਉਹਨਾਂ ਸਾਰੀਆਂ ਇਨਪੁਟਸ ਨੂੰ ਅਸੀਂ ਕਲੱਬ ਕਰਕੇ ਵਕ ਵਕ ਸਿਕਿਉਰਿਟੀ ਪ੍ਰੋਗਰਾਮ ਜਿਹੜੇ ਸਾਡੇ ਵੱਲੋਂ ਬਣਾਏ ਜਾਂਦੇ ਨੇ ਜਿੱਦਾਂ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਨ ਵਾਸਤੇ ਆਏ ਆ ਤੇ ਮੇਨ ਮਕਸਦ ਇਹ ਹੁੰਦਾ ਜਿੱਥੇ ਪਬਲਿਕ ਦੀ ਫੁੱਟਵਾਲ ਜ਼ਿਆਦਾ ਹੁੰਦੀ ਹੈ ਪਬਲਿਕ ਦੀ ਪ੍ਰੈਜ਼ੈਂਸ ਜ਼ਿਆਦਾ ਹੁੰਦੀ ਹੈ ਉਹਨਾਂ ਜਗ੍ਹਾਾਂ ਦੇ ਉੱਪਰ ਚੈਕਿੰਗ ਕਰਨਾ ਤੇ ਨਾਲ ਹੀ ਪਬਲਿਕ ਨੂੰ ਵੇਅਰ ਵੀ ਕਰਨਾ ਵੀ ਕਿਸੇ ਤਰ੍ਹਾਂ ਦੀ ਜੇਕਰ ਕਿਸੇ ਚੀਜ਼ ਕੋ ਸਾਡੇ ਨਾਲ ਉਸ ਜੀ ਦੀ ਇਨਫੋਰਮੇਸ਼ਨ ਵੀ ਸ਼ੇਅਰ ਕੀਤੀ ਜਾਂਦੀ ਸਰ ਫਰੀਦਕੋਟ ਦੇ ਇਸ ਤਰ੍ਹਾਂ ਘਟਨਾ ਵਾਪਰੀ ਪਿਛਲੇ ਸਾਲ ਵੀ ਇੱਥੇ ਬਠਿੰਡਾ ਦੇ ਵਿੱਚ ਘਟਨਾ ਵਾਪਰੀ ਸੀ ਉਸ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦਾ ਤੁਹਾਡੇ ਵੱਲੋਂ ਬੱਕਰੇ ਪ੍ਰਬੰਧ ਕੀਤੇ ਜਾ ਰਹੇ ਆ ਜੀ ਸਾਡੇ ਵੱਲੋਂ ਜਿਹੜੇ ਹੈਗੇ ਨੇ अर्ਲੀ ਮਾਰਨਿੰਗ ਟੀਮਸ ਚੈਕਿੰਗ ਵਾਸਤੇ ਲਗਾਈਆਂ ਗਈਆਂ ਨੇ ਕੁਝ ਅੱਡੀ ਜਿਹੜੀ ਪਟੋਲਿੰਗ ਜਿਹੜੀ ਹੈਗੀ ਉਹਨੇ ਅਸੀਂ ਵੱਧ ਪਟੋਲਿੰਗ ਲਈਆਂ ਨੇ ਜਿਹੜੇ ਸਾਡੇ ਇੰਟਰ ਡਿਸਟ੍ਰਿਕਟ ਨਾਕੇ ਨੇ ਇੰਟਰ ਸਟੇਟ ਨਾਕੇ ਨੇ ਜਿਹੜੇ ਹਾਈ ਟੈਕ ਨਾਕੇ ਨੇ ਉਹਨਾਂ ਨੂੰ ਵੀ ਅਲਰਟ ਦਿੱਤਾ ਗਿਆ ਤਾਂ ਕਿ ਕਿਸੇ ਦੇ ਵਿੱਚ ਅਨਸਾਵਾਵੀ ਘਟਨਾ ਨੂੰ ਅੰਜਾਮ ਹੋਣ ਤੋਂ ਪਹਿਲਾਂ ਹੀ ਰ